ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ। ਹਾਜ਼ਰ ਹਾਂ ਜੀ ਹੋਰ 30 ਨਵੇਂ MCQ ਲੈ ਕੇ, ਜੋ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹਨ। ਪਹਿਲਾ ਪ੍ਰਸ਼ਨ, ਰਚਨਾ ਦੇ ਅਨੁਸਾਰ ਸ਼ਬਦਾਂ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਰਚਨਾ ਦੇ ਹਿਸਾਬ ਦੇ ਨਾਲ ਕਿੰਨੀਆਂ ਕਿਸਮਾਂ ਪੁੱਛੀਆਂ ਹਨ? 2, 3 ਜਾਂ 5? ਹਾਂਜੀ, ਇਹਦਾ ਸਹੀ ਜਵਾਬ ਹੈਗਾ ਆ ਜੀ 2। ਜਿਹੜੀਆਂ ਰਚਨਾ ਦੇ ਹਿਸਾਬ ਦੇ ਨਾਲ ਦੋ ਕਿਸਮਾਂ ਹੁੰਦੀਆਂ ਹਨ, ਇੱਕ ਹੁੰਦੀ ਹੈ ਮੂਲ ਤੇ ਦੂਸਰੇ ਹੁੰਦੇ ਹਨ ਰਚਿਤ। ਮੂਲ ਸ਼ਬਦ ਅਤੇ ਅਰਚਿਤ ਸ਼ਬਦ। ਹਾਂਜੀ, ਦੂਸਰਾ ਪ੍ਰਸ਼ਨ ਹੈ, ਜਿਹੜੇ ਸ਼ਬਦ ਦੋ ਜਾਂ ਦੋ ਤੋਂ ਵਧੇਰੇ ਸ਼ਬਦਾਂ ਦੇ ਮੇਲ ਨਾਲ ਬਣਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਠੀਕ ਹੈ ਜੀ, ਜਿਹੜੇ ਸ਼ਬਦ ਦੋ ਜਾਂ ਦੋ ਤੋਂ ਵਧੇਰੇ ਸ਼ਬਦਾਂ ਨਾਲ ਮਿਲ ਕੇ ਬਣਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸਮਾਸੀ ਸ਼ਬਦ, ਉਤਪੰਨ ਸ਼ਬਦ ਜਾਂ ਫਿਰ ਰਚਿਤ ਸ਼ਬਦ। ਹਾਂਜੀ, ਉਹਨਾਂ ਨੂੰ ਕਿਹਾ ਜਾਂਦਾ ਹੈਗਾ ਆ ਸਮਾਸੀ ਸ਼ਬਦ। ਸਮਾਸੀ ਸ਼ਬਦ ਕਿਹਾ ਜਾਂਦਾ ਆ। ਠੀਕ ਹੈ, ਜਿਵੇਂ ਜੁੱਤੀ ਚੋਰ, ਇਹ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਜਿੱਦਾਂ ਅਸੀਂ ਕਹਿੰਦੇ ਹੈਗੇ ਆ ਕਿ ਟਿਕਟ ਘਰ, ਤੇ ਇਹਦੇ ਵਿੱਚ ਨਿਸ਼ਾਨੀ ਕੀ ਹੁੰਦਾ ਹੈ ਕਿ ਇਹਨੂੰ ਜੋੜਨੀ ਦੇ ਨਾਲ ਜੋੜੇ ਜਾਂਦੇ ਹਨ ਦੋ ਸ਼ਬਦ, ਸਮਾਸੀ ਸ਼ਬਦ ਇਹ ਅਖਵਾਉਂਦੇ ਹਨ। ਠੀਕ ਹੈ ਜੀ, ਸਮਾਸੀ ਸ਼ਬਦ ਅਖਵਾਉਂਦੇ ਹਨ। ਇਸ ਤੋਂ ਅਗਲਾ ਤੀਸਰਾ ਪ੍ਰਸ਼ਨ ਹੈ ਤੁਹਾਡਾ, ਦੁਰਵਚਨ ਸ਼ਬਦ ਦੇ ਵਿੱਚੋਂ ਮੂਲ ਸ਼ਬਦ ਨੂੰ ਅਲੱਗ ਕਰਨਾ ਹੈ। ਦੁਰਵਚਨ ਸ਼ਬਦ ਪੂਰਾ ਦਿੱਤਾ, ਇਹਦੇ ਵਿੱਚੋਂ ਦੱਸਣਾ ਮੂਲ ਸ਼ਬਦ ਕਿਹੜਾ ਹੈ। ਮੂਲ ਸ਼ਬਦ ਪਛਾਣਨਾ ਹੈ, ਫਿਰ ਉਸਦੇ ਅੱਗੇ ਅਗੇਤਰ ਲਗਾ ਕੇ ਜਾਂ ਪਿਛੇਤਰ ਲਗਾ ਕੇ ਜੋ ਸ਼ਬਦ ਨਵੇਂ ਬਣਾਏ ਜਾਂਦੇ ਹਨ। ਠੀਕ ਹੈ ਜੀ, ਦੁਰਬਚਨ ਜਾਂ ਰੱਬ। ਹਾਂਜੀ, ਇਹਦੇ ਵਿੱਚ ਹੁਣ ਮੂਲ ਸ਼ਬਦ ਸਾਡਾ ਹੈਗਾ ਆ ਜੀ ਬਚਨ ਸ਼ਬਦ ਜਿਹੜਾ ਹੈਗਾ ਆ ਉਹ ਮੂਲ ਆ, ਤੇ ਦੁਰ ਇਹਦੇ ਅਗੇਤਰ ਲੱਗਾ ਆ ਤੇ ਬਣ ਗਿਆ ਸ਼ਬਦ ਸਾਡਾ ਦੁਰਬਚਨ। ਠੀਕ ਹੈ ਜੀ, ਅਗਲਾ ਪ੍ਰਸ਼ਨ ਹੈ, ਬੰਸਾਵਲੀ, ਮਿਰਗਾਵਲੀ, ਇਹਨਾਂ ਦੇ ਵਿੱਚ ਕਿਹੜਾ ਪਿਛੇਤਰ ਲੱਗਾ ਹੋਇਆ ਹੈ? ਬੰਸਾਵਲੀ ਵਿੱਚ ਕਿਹੜਾ ਪਿਛੇਤਰ ਲੱਗਾ ਹੋਇਆ, ਮਿਰਗਾਵਲੀ ਵਿੱਚ ਕਿਹੜਾ ਪਿਛੇਤਰ ਲੱਗਾ ਹੋਇਆ ਹੈ? ਠੀਕ ਹੈ ਜੀ, ਬੰਸਾਵਲੀ, ਮਿਰਗਾਵਲੀ। ਹੁਣ ਇਹਦੇ ਵਿੱਚ ਦੱਸਣਾ ਪਿਛੇਤਰ ਲੀ ਲੱਗਾ ਹੈ, ਸਵਲੀ ਲੱਗਾ ਹੈ ਜਾਂ ਆਵਲੀ ਲੱਗਾ ਹੈ। ਹਾਂਜੀ, ਹੁਣ ਦੇਖੋ, ਆਹ ਸਾਡਾ ਸ਼ਬਦ ਹੈਗਾ ਮਿਰਗ। ਮਿਰਗ ਸਾਡਾ ਮੂਲ ਸ਼ਬਦ ਆ। ਇਹਦੇ ਪਿੱਛੇ ਜਦੋਂ ਅਸੀਂ ਆਵਲੀ ਸ਼ਬਦ ਲਗਾਉਂਦੇ ਆ, ਪਿਛੇਤਰ ਲਗਾਉਂਦੇ ਆ, ਤਾਂ ਇਹ ਪੂਰਾ ਸ਼ਬਦ ਬਣ ਜਾਂਦਾ ਹੈ ਮਿਰਗਾਵਲੀ। ਠੀਕ ਹੈ ਜੀ, ਇਸ ਲਈ ਇਹਦੇ ਵਿੱਚ ਜਿਹੜਾ ਇਹਦੇ ਬੰਸਾਵਲੀ ਦੇ ਵਿੱਚ ਬੰਸ ਪਲੱਸ ਆਵਲੀ, ਬੰਸਾਵਲੀ, ਤੇ ਇਹਦੇ ਵਿੱਚ ਸਹੀ ਜਵਾਬ ਕਿਹੜਾ ਹੈਗਾ ਹੈ ਜੀ? ਆਵਲੀ। ਇਹਦੇ ਪਿਛੇਤਰ ਕਿਹੜਾ ਲੱਗਾ ਹੈ? ਆਵਲੀ। ਹਾਂਜੀ, ਅਗਲਾ ਪ੍ਰਸ਼ਨ ਹੈ ਸਾਡਾ, ਦਾਲ ਜਮਾ ਰੋਟੀ ਤੋਂ ਸਮਾਸੀ ਸ਼ਬਦ ਬਣਾਉਣਾ ਹੈ। ਸਮਾਸੀ ਸ਼ਬਦ ਸਾਨੂੰ ਪਤਾ ਹੀ ਆ ਕਿ ਜਿਹੜੇ ਦੋ ਸ਼ਬਦਾਂ ਨੂੰ ਮਿਲਾ ਕੇ ਬਣਦੇ ਹਨ, ਉਹਨਾਂ ਨੂੰ ਅਸੀਂ ਸਮਾਸੀ ਸ਼ਬਦ ਕਹਿੰਦੇ ਹਾਂ। ਹੁਣ ਦੇਖੋ, ਇਹਦੇ ਵਿੱਚ ਦੋਨੇ ਸ਼ਬਦ ਹਨ ਦਾਲ ਤੇ ਰੋਟੀ, ਦਾਲ ਰੋਟੀ, ਦਾਲ ਰੋਟੀ। ਹੁਣ ਇਹਨਾਂ ਵਿੱਚੋਂ ਸਮਾਸੀ ਸ਼ਬਦ ਉਹ ਹੁੰਦੇ ਹਨ ਜੋ ਦੋ ਸ਼ਬਦ ਹੁੰਦੇ ਹਨ, ਉਹਨਾਂ ਦੇ ਵਿੱਚ ਜੋੜਨੀ ਪਾਈ ਹੁੰਦੀ ਹੈ, ਜੋੜਨੀ ਪਾ ਕੇ ਉਹਨੂੰ ਜੋੜਿਆ ਜਾਂਦਾ ਹੈ। ਠੀਕ ਹੈ, ਇਹਦੇ ਵਿੱਚ ਹੁਣ ਜੋੜਨੀ ਦਾ ਨਿਸ਼ਾਨ ਕਿੱਥੇ ਬਣਿਆ ਹੋਇਆ? ਦੇਖੋ ਜੀ, ਦਾਲ ਜੋੜਨੀ ਰੋਟੀ, ਇਹ ਆ ਜੀ ਸਾਡਾ ਸਮਾਸੀ ਸ਼ਬਦ। ਠੀਕ ਹੈ ਜੀ, ਅਗਲਾ ਪ੍ਰਸ਼ਨ ਹੈ, ਸਾਨ੍ਹਾਂ ਦਾ ਭੇੜ ਵਾਕ ਦਾ ਕੀ ਅਰਥ ਹੈ? ਸਾਨ੍ਹਾਂ ਦਾ ਭੇੜ, ਇਹ ਇੱਕ ਵਾਕਾਂਸ਼ ਹੈ, ਕਾਹਦੇ ਲਈ ਵਰਤਿਆ ਜਾਂਦਾ ਹੈ? ਜਾਨਵਰਾਂ ਦੀ ਲੜਾਈ, ਜ਼ੋਰਾਵਰਾਂ ਦੀ ਲੜਾਈ ਜਾਂ ਬਿਨਾਂ ਮਤਲਬ ਦੀ ਲੜਾਈ। ਇਹ ਇੱਕ ਵਾਕਾਂਸ਼ ਹੁੰਦੇ ਹਨ ਜਿਨ੍ਹਾਂ ਦਾ ਸ਼ਬਦੀ ਅਰਥ ਹੋਰ ਹੁੰਦਾ ਹੈ, ਅਸਲ ਦੇ ਵਿੱਚ ਅਰਥ ਹੋਰ ਹੁੰਦਾ ਹੈ। ਸਾਨ੍ਹਾਂ ਦਾ ਭੇੜ, ਹਾਂਜੀ, ਇਹ ਕਿਹਦੇ ਲਈ ਵਰਤਿਆ ਜਾਂਦਾ ਹੈ? ਜ਼ੋਰਾਵਰਾਂ ਦੀ ਲੜਾਈ, ਜਦੋਂ ਦੋਨੇ ਪਾਸੇ ਦੋਨੇ ਧਿਰਾਂ ਬਰਾਬਰ ਦੀਆਂ ਤਾਕਤਵਰ ਹੋਣ, ਉਸ ਸਮੇਂ ਕਿਹਾ ਜਾਂਦਾ ਹੈ ਕਿ ਸਾਨ੍ਹਾਂ ਦਾ ਭੇੜ ਆ। ਸੱਤਵਾਂ ਪ੍ਰਸ਼ਨ ਹੈ ਜੀ, ਛੇਤੀ ਨਾਸ਼ ਹੋਣ ਵਾਲੀ ਚੀਜ਼ ਲਈ ਕਿਹੜਾ ਮੁਹਾਵਰਾ ਵਰਤਿਆ ਜਾਂਦਾ ਹੈ? ਛੇਤੀ ਨਾਸ਼ ਮਤਲਬ ਛੇਤੀ ਖਤਮ ਹੋ ਜਾਂਦੀ ਆ, ਮਿੰਟਾਂ ਵਿੱਚ, ਇੱਕ ਸੈਕਿੰਡ ਦੇ ਵਿੱਚ ਖਤਮ ਹੋ ਜਾਂਦੀ ਹੈ, ਉਹਦੇ ਲਈ ਕਿਹੜਾ ਵਾਕੰਸ਼ ਵਰਤਿਆ ਜਾਂਦਾ ਹੈ? ਭੂੰਡਾਂ ਦਾ ਖੱਖਰ, ਦਿਲ ਦਾ ਦਰਿਆ, ਪਾਣੀ ਦਾ ਬੁਲਬੁਲਾ। ਹਾਂਜੀ, ਹੁਣ ਤੁਹਾਨੂੰ ਪਤਾ ਹੈ ਕਿ ਪਾਣੀ ਦੇ ਵਿੱਚ ਜਿੱਦਾਂ ਹੀ ਬੁਲਬੁਲਾ ਬਣਦਾ, ਨਾਲ ਹੀ ਉਹ ਖਤਮ ਹੋ ਜਾਂਦਾ ਨਾ, ਬਣਦਾ ਬਾਅਦ 'ਚੋਂ ਤੇ ਖਤਮ ਪਹਿਲਾਂ ਹੋ ਜਾਂਦਾ ਆ, ਜਲਦੀ ਨਾਸ਼ ਹੋ ਜਾਂਦਾ ਆ। ਅਗਲਾ ਪ੍ਰਸ਼ਨ ਹੈ, ਹੀਲੇ ਰਿਜ਼ਕ ਡੈਸ਼ ਅਖਾਣ ਨੂੰ ਪੂਰਾ ਕਰੋ। ਅਖਾਣ ਲਈ ਢੁਕਵਾਂ ਵਾਕੰਸ਼ ਦੱਸਣਾ ਹੈ। ਹੀਲੇ ਰਿਜ਼ਕ ਬਹਾਨੇ ਘਰ, ਹੀਲੇ ਰਿਜ਼ਕ ਬਹਾਨੇ ਮੌਤ, ਹੀਲੇ ਰਿਜ਼ਕ ਬਹਾਨੇ ਕੰਮ। ਹਾਂਜੀ, ਸਾਡਾ ਸਹੀ ਜਵਾਬ ਹੈ ਹੀਲੇ ਰਿਜ਼ਕ ਬਹਾਨੇ ਮੌਤ। ਠੀਕ ਹੈ, ਮੌਤ ਕਿਸੇ ਵੀ ਸਮੇਂ ਆ ਸਕਦੀ, ਉਹਦਾ ਕੋਈ ਸਮਾਂ ਨਹੀਂ ਹੈਗਾ। ਅਗਲਾ ਪ੍ਰਸ਼ਨ ਹੈ, ਕੁੱਕੜ ਖੇ ਡੈਸ਼, ਇਹ ਵੀ ਇੱਕ ਅਖਾਣ ਹੈ। ਕੁੱਕੜ ਖੇ ਉਡਾਈ ਡੈਸ਼ ਆਪਣੇ ਹੀ ਸਿਰ ਪਾਈ, ਸਭ ਦੇ ਸਿਰ ਪਾਈ ਜਾਂ ਦੂਜੇ ਦੇ ਸਿਰ ਪਾਈ। ਕੁੱਕੜ ਖੇ ਉਡਾਈ ਆਪਣੇ ਹੀ ਸਿਰ ਪਾਈ, ਆਪਣੀ ਆਪ ਹੀ ਬੇਇੱਜ਼ਤੀ ਕਰੀ ਜਾਣੀ, ਠੀਕ ਹੈ, ਆਪਣੇ ਸਿਰ ਸਵਾਹ ਪਾਈ ਜਾਣੀ। ਅਗਲਾ ਪ੍ਰਸ਼ਨ ਹੈ, ਸ਼ੁੱਧ ਜੋੜ ਚੁਣੋ। ਸਹੀ ਸਪੈਲਿੰਗ ਦੱਸਣੇ ਆ, ਸ਼ਬਦ ਜੋੜ ਵੀ ਸਹੀ ਕਿਹੜੇ ਆ ਇਹਨਾਂ ਵਿੱਚੋਂ? ਮਤਰੀ, ਮਤਰੀ ਜਾਂ ਮੰਤਰੀ ਹੈ। ਸਾਫ਼ ਦਿਖਾਈ ਦੇ ਰਿਹਾ ਜੀ, ਮੰਤਰੀ ਦੇ ਸਪੈਲਿੰਗ ਸਹੀ ਆ। ਅਗਲਾ ਪ੍ਰਸ਼ਨ ਹੈ ਸਾਡਾ, ਸਾਰੇ ਗੀਤ ਗਾ ਰਹੇ ਹਨ। ਹਾਂਜੀ, ਕੀ ਆ ਜੀ? ਸਾਰੇ ਗੀਤ ਗਾ ਰਹੇ ਹਨ। ਪੜਨਾਮ ਦੀ ਕਿਸਮ ਦੱਸੋ। ਪੜਨਾਮ ਉਹ ਸ਼ਬਦ ਜੋ ਨਾਮ ਦੀ ਜਗ੍ਹਾ ਤੇ ਵਰਤੇ ਜਾਂਦੇ ਹਨ। ਹੁਣ ਇਹਦੇ ਵਿੱਚ ਸਾਨੂੰ ਪਤਾ ਲੱਗ ਗਿਆ ਕਿ ਸਾਰੇ ਕੀ ਆ? ਪੜਨਾਮ ਆ। ਹੁਣ ਇਹ ਪੁੱਛਿਆ ਜਾ ਰਿਹਾ ਕਿ ਇਹ ਕਿਹੜੀ ਕਿਸਮ ਆ? ਪ੍ਰਸ਼ਨਵਾਚਕ ਆ, ਨਿਸ਼ਚੈਵਾਚਕ ਆ, ਅਨਿਸ਼ਚੈਵਾਚਕ ਆ। ਇਹਦੇ ਵਿੱਚ ਕੋਈ ਪ੍ਰਸ਼ਨ ਪੁੱਛਿਆ? ਨਹੀਂ ਜੀ। ਨਿਸ਼ਚੈ ਦਾ ਮਤਲਬ ਆ ਕਿ ਕੋਈ ਪੱਕੀ ਗਿਣਤੀ ਦੱਸੀ ਆ ਵੀ ਪੰਜ ਲੋਕ ਗੀਤ ਗਾ ਰਹੇ ਆ, 10 ਗੀਤ ਗਾ ਰਹੇ ਆ। ਨਹੀਂ ਜੀ। ਸਾਰੇ, ਸਾਰੇ ਤਾਂ ਕਿੰਨੇ ਵੀ ਹੋ ਸਕਦੇ, ਦੋ ਹੋ ਸਕਦੇ, ਚਾਰ ਹੋ ਸਕਦੇ। ਇਸ ਕਰਕੇ ਇਹ ਕੀ ਹੈਗਾ ਆ ਜੀ? ਇਹ ਹੈਗਾ ਅਨਿਸ਼ਚੈਵਾਚਕ ਪੜਨਾਮ, ਠੀਕ ਹੈ ਜੀ। ਗੁਰਦੀਪ ਨੇ ਰੋਟੀ ਖਾਧੀ, ਕਰਤਾ ਕਾਰਕ ਦੱਸੋ। ਗੁਰਦੀਪ ਨੇ ਰੋਟੀ ਖਾਧੀ। ਹਾਂਜੀ, ਕਰਤਾ ਕਿਹਨੂੰ ਕਹਿੰਦੇ ਅਸੀਂ? ਪਹਿਲਾਂ ਤਾਂ ਇਹ ਦੱਸਣਾ, ਕੰਮ ਕਰਨ ਵਾਲੇ ਨੂੰ, ਜਿਹੜਾ ਕੰਮ ਕਰਦਾ ਆ। ਕਿਹਨੇ ਰੋਟੀ ਖਾਧੀ ਆ? ਗੁਰਦੀਪ ਨੇ। ਇਹਦਾ ਮਤਲਬ ਆ ਕਰਤਾ ਕੌਣ ਆ? ਕਰਤਾ ਕੰਮ ਕਰਨ ਵਾਲਾ ਹੈਗਾ ਗੁਰਦੀਪ ਆ, ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ, ਓਏ ਮੁੰਡਿਆ ਇੱਧਰ ਆ, ਸੰਬੋਧਨ ਕਾਰਕ ਕਿਹੜਾ ਹੈ? ਸੰਬੋਧਨ ਕੀ ਹੁੰਦਾ ਹੈ? ਸੰਬੋਧਨ ਕਾਰਕ ਪਹਿਲਾਂ ਤੁਹਾਨੂੰ ਪਤਾ ਹੋਣਾ, ਜਿਹੜਾ ਕਿਸੇ ਨੂੰ ਬੁਲਾਉਣ ਦੇ ਲਈ ਵਰਤਿਆ ਜਾਂਦਾ ਆ, ਸੰਬੋਧਨ ਕਰਨ ਲਈ, ਠੀਕ ਹੈ। ਜਿਵੇਂ ਓਏ, ਹੁਣ ਇਹਦੇ ਵਿੱਚ ਕੀ ਆ? ਓਏ ਜਿਹੜਾ ਹੈਗਾ ਆ, ਇਹ ਜਿਹੜਾ ਹੈਗਾ ਆ ਸੰਬੋਧਨ ਤੁਹਾਡਾ, ਓਏ ਜਿਹੜਾ ਹੈਗਾ ਆ ਸੰਬੋਧਨ ਆ। ਓਏ ਆ ਜਾ ਨਹੀਂ ਹੈਗਾ, ਇਹ ਥੋੜਾ ਗਲਤ ਛਪ ਗਿਆ, ਸੋਰੀ। ਹਾਂਜੀ, ਸਿਰਫ ਓਏ ਜਿਹੜਾ ਹੈਗਾ ਆ, ਇਹ ਸਾਡਾ ਜਿਹੜਾ ਹੈਗਾ ਆ ਸਹੀ ਆ। ਓਏ ਕੀ ਹੈ? ਸੰਬੋਧਨ ਕਾਰਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ, ਸੰਬੰਧਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਸੰਬੰਧਕ ਉਹ ਸ਼ਬਦ ਜੋ ਨਾਮ ਜਾਂ ਪੜਨਾਮ ਦਾ ਵਾਕ ਦੇ ਹੋਰਨਾਂ ਸ਼ਬਦਾਂ ਨਾਲ ਸੰਬੰਧ ਜੋੜਦੇ ਹਨ, ਉਹਨਾਂ ਨੂੰ ਸੰਬੰਧਕ ਕਹਿੰਦੇ ਹਨ। ਤਿੰਨ ਪ੍ਰਕਾਰ ਦੇ ਹੁੰਦੇ ਹਨ ਸੰਬੰਧਕ, ਠੀਕ ਹੈ ਜੀ। ਪੂਰਨ ਸੰਬੰਧਕ, ਅਪੂਰਨ ਸੰਬੰਧਕ ਅਤੇ ਦੋ ਬਾਜਰੇ ਸੰਬੰਧਕ, ਜਿਹੜੇ ਕਦੀ ਪੂਰਨ ਹੋਣ ਤੇ ਕਦੀ ਅਪੂਰਨ ਹੋਣ। ਅਗਲਾ ਪ੍ਰਸ਼ਨ ਹੈ, ਉਹ ਵਿਸ਼ੇਸ਼ਣ ਜਿਹੜੇ ਕਿਸੇ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ, ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਹਨੂੰ ਆਮ ਤੋਂ ਖਾਸ ਬਣਾ ਦੇਣ, ਤੁਹਾਡੇ ਨੇੜੇ ਹੀ ਉਹ ਚੀਜ਼, ਉਹਨਾਂ ਨੂੰ ਕਿਹੜੇ ਕਿਹਾ ਜਾਂਦਾ ਹੈ? ਦੂਰਵਰਤੀ, ਨਿਕਟਵਰਤੀ, ਨਿਸ਼ਚੈਵਾਚਕ। ਨੇੜਾ, ਨੇੜੇ ਦਾ ਮਤਲਬ ਹੈ ਸਾਡੇ ਨੇੜੇ ਚੀਜ਼ ਬੈਠੀ ਹੋਈ ਆ, ਨਿਕਟਵਰਤੀ ਤੇ ਨਾਲ ਨਿਸ਼ਚੈਵਾਚਕ ਆ, ਕਿਉਂਕਿ ਉਹ ਚੀਜ਼ ਸਾਨੂੰ ਦਿਖਾਈ ਦੇ ਰਹੀ ਆ, ਉਹਦੇ ਵੱਲ ਇਸ਼ਾਰਾ ਕੀਤਾ ਜਾ ਰਿਹਾ ਆ, ਨਿਕਟਵਰਤੀ, ਨਿਸ਼ਚੈਵਾਚਕ। ਬੇਸ਼ਰਮ, ਲੱਖ ਲਾਹਨਤ, ਰੱਬ ਦੀ ਮਾਰ, ਇਹ ਕਿਹੜੇ ਵਿਸਮਿਕ ਚਿੰਨ੍ਹ ਆ? ਸਤਿਕਾਰ ਵਾਚਕ, ਫਿਟਕਾਰ ਵਾਚਕ ਜਾਂ ਹੈਰਾਨੀ ਵਾਚਕ? ਠੀਕ ਹੈ ਜੀ। ਬੇਸ਼ਰਮ, ਬੇਲੱਖ ਲਾਹਨਤ, ਰੱਬ ਦੀ ਮਾਰ, ਇਹ ਅਸੀਂ ਕਿਸੇ ਨੂੰ ਲਾਹਨਤਾਂ ਪਾਉਣ ਲਈ ਵਰਤਦੇ ਹਾਂ, ਫਿਟਕਾਰਦੇ ਹਾਂ ਜਦੋਂ ਅਸੀਂ ਕਿਸੇ ਨੂੰ, ਉਦੋਂ ਇਹਨੂੰ ਕਹਿੰਦੇ ਆ ਫਿਟਕਾਰ ਵਾਚਕ ਵਿਸਮਿਕ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ, ਸ਼ੁੱਧ ਸ਼ਬਦ ਚੁਣੋ, ਇਹਨਾਂ ਵਿੱਚੋਂ ਸਹੀ ਸ਼ਬਦ ਜੋੜ ਕਿਹੜਾ ਹੈ? ਪੁੱਤਰ, ਪੁੱਤਰ, ਪੁੱਤਰ। ਇਹ ਤਾਂ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਪਹਿਲਾ ਹੀ ਹੈ ਪੁੱਤਰ। ਹਾਂਜੀ, ਇਸ ਤੋਂ ਅਗਲਾ ਪ੍ਰਸ਼ਨ ਹੈ, ਹਲਾ ਦਾ ਅਰਥ ਦੱਸੋ। ਅੱਛਾ, ਹਮਲਾ ਜਾਂ ਹਿਲਾਉਣਾ। ਅੱਛਾ, ਹਮਲਾ, ਹਲਾ, ਹਲਾ ਮਤਲਬ ਆਪਾਂ ਅੱਛਾ ਸ਼ਬਦ ਲਈ ਵਰਤਦੇ ਹਾਂ। ਅੱਛਾ, ਹਲਾ, ਹਮਲਾ, ਹੱਲਾ ਹੁੰਦਾ ਉਹ, ਹਮਲਾ ਹੁੰਦਾ ਹੱਲਾ, ਹਿਲਾਉਣਾ ਹੁੰਦਾ ਹਿਲਾ, ਜੇ ਸ਼ਬਦ ਲਿਖਿਆ ਹੁੰਦਾ ਫਿਰ ਆਉਣਾ ਸੀ। ਠੀਕ ਹੈ ਜੀ। ਉਹ ਲਾਲਚੀ ਵੀ ਹੈ ਤੇ ਉਹ ਕਮੀਨਾ ਵੀ ਹੈਗਾ। ਕਿੰਨੇ ਵਾਕ ਆ? ਉਹ ਲਾਲਚੀ ਆ, ਉਹ ਕਮੀਨਾ ਵੀ ਆ। ਸਧਾਰਨ ਆ, ਸੰਯੁਕਤ ਆ ਜਾਂ ਮਿਸ਼ਰਤ ਆ? ਹਾਂਜੀ, ਲਾਲਚੀ ਵੀ ਹੈ ਤੇ ਕਮੀਨਾ ਵੀ ਆ, ਦੋ ਵਾਕ ਇਹਦੇ ਵਿੱਚ। ਉਹ ਲਾਲਚੀ ਵੀ ਆ ਤੇ ਕਮੀਨਾ ਵੀ ਆ, ਇਸ ਲਈ ਕੀ ਆ? ਸਧਾਰਨ ਵਾਕ ਆ। ਸੌਰੀ ਜੀ, ਸਧਾਰਨ ਵਾਕ ਦੇ ਵਿੱਚ ਸਿਰਫ ਇੱਕ ਵਾਕ ਹੁੰਦਾ, ਇਹਦੇ ਵਿੱਚ ਦੋ ਵਾਕ ਹਨ। ਇਹ ਕਿਹੜਾ ਹੈਗਾ ਆ ਜੀ? ਇਹ ਸੰਯੁਕਤ ਵਾਕ ਆ। ਜੇ ਦੋ ਤੋਂ ਜ਼ਿਆਦਾ ਹੁੰਦੇ ਫਿਰ ਹੋਣਾ ਸੀ ਮਿਸ਼ਰਤ। ਸਮਾਨਾਰਥੀ ਸਮਾਸੀ ਸ਼ਬਦ ਦੱਸਣਾ ਤੁਸੀਂ। ਜਿੱਤ ਹਾਰ, ਮਾਇਆਧਾਰੀ, ਵਿਆਹ ਸ਼ਾਦੀ। ਸਮਾਸੀ ਤਾਂ ਤਿੰਨੇ ਹੀ ਆ। ਹੁਣ ਪੁੱਛਿਆ ਕੀ ਆ? ਸਮਾਨਾਰਥੀ, ਜਿਨ੍ਹਾਂ ਦਾ ਦੋਨਾਂ ਦਾ ਅਰਥ ਇੱਕੋ ਜਿਹਾ ਹੋਵੇ। ਜਿੱਤ ਹਾਰ ਵਿਰੋਧੀ ਸ਼ਬਦ ਆ, ਮਾਇਆਧਾਰੀ ਇਹ ਵੀ ਅਲੱਗ ਸ਼ਬਦ ਆ, ਵਿਆਹ ਤੇ ਸ਼ਾਦੀ ਇਹ ਦੋਨੇ ਜਿਹੜੇ ਹੈਗੇ ਆ ਸਮਾਨਾਰਥੀ ਆ। ਵਿਆਹ ਦਾ ਵੀ ਮਤਲਬ ਉਹੀ ਆ, ਸ਼ਾਦੀ ਦਾ ਮਤਲਬ ਵੀ ਉਹੀ ਆ, ਸੇਮ ਅਰਥ ਆ। ਸਮਾਨ ਦਾ ਮਤਲਬ ਆ ਸੇਮ ਮੀਨਿੰਗ ਵਾਲੇ। ਵਾਹ, ਕਿੰਨਾ ਸੋਹਣਾ ਫੁੱਲ ਹੈ, ਇਹ ਕਿਹੜਾ ਹੈ ਵਾਕ? ਹਾਂਜੀ, ਤੇ ਸਿੱਧਾ ਡੰਡੀ ਪੈਣੀ ਸੀ। ਸਧਾਰਨ ਆ, ਵਿਸਮਿਕ ਆ, ਪ੍ਰਸ਼ਨ ਵਾਚਕ ਆ। ਤਾਂ ਵਿਸਮਿਕ ਚਿੰਨ੍ਹ ਲੱਗਾ ਹੋਇਆ, ਇਹ ਵਿਸਮਿਕ ਵਾਕ ਆ, ਜਿਹਦੇ ਵਿੱਚ ਆਹ ਵਾਲਾ ਸਾਈਨ ਬਣਿਆ ਹੋਇਆ ਹੁੰਦਾ ਆ। ਠੀਕ ਹੈ ਜੀ, ਵਿਸਮਿਕ ਸਾਈਨ।
ਚਿੰਨ੍ਹ। ਅਗਲਾ ਹੈਗਾ, ਚਿੱਠੀ ਪਾ ਦਿੱਤੀ ਜਾਵੇ, ਕਿਹੜਾ ਵਾਚ ਆ? ਦੋ ਵਾਚ ਹੁੰਦੇ, ਕਰਤਰੀ ਤੇ ਕਰਮਣੀ। ਹੁਣ ਚਿੱਠੀ ਕੀ ਆ? ਕਰਮ ਆ। ਇਹ ਕਿਹੜਾ ਵਾਚ ਹੋ ਗਿਆ ਜੀ? ਕਰਮਣੀ ਵਾਚ ਆ। ਚਿੱਠੀ ਪਾ ਦਿੱਤੀ ਜਾਵੇ ਕਰਮਣੀ ਵਾਚ ਆ, ਕਿਉਂਕਿ ਇਹਦੇ ਵਿੱਚ ਕਰਮ ਪ੍ਰਧਾਨ ਆ। ਐਕਟਿਵ ਪੈਸਿਵ ਜਿਹਨੂੰ ਤੁਸੀਂ ਕਹਿੰਦੇ ਆ, ਪੈਸਿਵ ਵੋਇਸ ਆ। ਠੀਕ ਹੈ ਜੀ। ਜਿਹੜੇ ਸ਼ਬਦ ਦੋ ਵਾਕਾਂ, ਦੋ ਸ਼ਬਦਾਂ ਜਾਂ ਦੋ ਵਾਕਾਂਸ਼ਾਂ ਨੂੰ ਆਪਸ ਵਿੱਚ ਜੋੜਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਆ? ਹਾਂਜੀ, ਉਹਨਾਂ ਨੂੰ ਅਸੀਂ ਕਹਿੰਦੇ ਹੈਗੇ ਆ ਯੋਜਕ। ਉਹ ਸ਼ਬਦ ਜੋ ਦੋ ਵਾਕਾਂ, ਦੋ ਸ਼ਬਦਾਂ ਜਾਂ ਦੋ ਵਾਕਾਂਸ਼ਾਂ ਨੂੰ ਆਪਸ ਵਿੱਚ ਜੋੜਦੇ ਹਨ। ਯੋਜਕ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਦੋ ਤਰ੍ਹਾਂ ਦੇ, ਸਮਾਨ ਯੋਜਕ ਤੇ ਅਧੀਨ ਯੋਜਕ। ਠੀਕ ਹੈ ਜੀ। ਸਾਡੇ ਸੰਵਿਧਾਨ ਵਿੱਚ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ? ਤਾਂ ਸਾਰਿਆਂ ਨੂੰ ਹੀ ਪਤਾ ਹੈ ਜੀ, ਪਰ ਬਹੁਤ ਇੰਪੋਰਟੈਂਟ ਪ੍ਰਸ਼ਨ ਹੈ, ਕਈ ਵਾਰ ਯਾਦ ਭੁੱਲ ਜਾਂਦਾ। 22, 22 ਭਾਸ਼ਾਵਾਂ ਨੂੰ ਸੰਵਿਧਾਨ ਦੇ ਵਿੱਚ ਮਾਨਤਾ ਮਿਲੀ ਹੋਈ ਆ। ਡੇਰਾ ਗਾਜੀ ਖਾਂ ਦੇ ਇਲਾਕੇ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ, ਉਪਭਾਸ਼ਾ ਬੋਲੀ ਜਾਂਦੀ ਹੈ? ਡੇਰਾ ਗਾਜੀ ਖਾਂ ਦੇ ਵਿੱਚ ਮੁਲਤਾਨੀ ਬੋਲੀ ਜਾਂਦੀ ਹੈ। ਠੀਕ ਹੈ ਜੀ। ਅਗਲਾ, ਵਿਆਕਰਨ ਦੇ ਜਿਸ ਭਾਗ ਵਿੱਚ ਭਾਸ਼ਾਈ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਧੁਨੀਆਂ ਸਾਫ਼ ਦਿਖਾਈ ਦੇ ਰਿਹਾ, ਧੁਨੀ ਬੋਧ। ਧੁਨੀ ਬੋਧ ਦਾ ਮਤਲਬ ਜਾਣਕਾਰੀ, ਜਿਹਦੇ ਵਿੱਚੋਂ ਸਾਨੂੰ ਧੁਨੀਆਂ ਦੀ ਜਾਣਕਾਰੀ ਮਿਲੂਗੀ, ਉਹ ਹੋ ਗਿਆ ਸਾਡਾ ਧੁਨੀ ਬੋਧ। ਜਿੱਥੋਂ ਸ਼ਬਦਾਂ ਦੀ ਮਿਲੂਗੀ, ਉਹ ਸ਼ਬਦ ਬੋਧ। ਜਿੱਥੋਂ ਵਾਕਾਂ ਦਾ ਅਧਿਐਨ ਕੀਤਾ ਜਾਂਦਾ, ਵਾਕ ਬੋਧ। ਡੋਗਰੀ ਉਪਭਾਸ਼ਾ ਕਿੱਥੇ ਬੋਲੀ ਜਾਂਦੀ ਹੈ? ਡੋਗਰੀ ਅੰਮ੍ਰਿਤਸਰ 'ਚ ਬੋਲੀ ਜਾਂਦੀ, ਜਲੰਧਰ 'ਚ ਬੋਲੀ ਜਾਂਦੀ? ਨਹੀਂ ਜੀ, ਇਹ ਤਾਂ ਸਾਫ਼ ਦਿਖਾਈ ਦੇ ਰਿਹਾ, ਜੰਮੂ ਤੇ ਕਾਂਗੜੇ ਦੇ ਵਿੱਚ ਡੋਗਰੀ ਭਾਸ਼ਾ ਬੋਲੀ ਜਾਂਦੀ ਹੈ। ਠੀਕ ਹੈ ਜੀ। ਸੁੰਘ ਦਾ ਅਰਥ ਦੱਸੋ, ਖਬਰ, ਗਲਾ ਜਾਂ ਸੁੰਘਣਾ? ਹਾਂਜੀ, ਸੁੰਘ ਦਾ ਮਤਲਬ ਹੁੰਦਾ ਸੁੰਘਣਾ, ਕਿਸੇ ਚੀਜ਼ ਨੂੰ ਸਮੈਲ ਲੈ ਕੇ ਦੇਖਣੀ। ਠੀਕ ਹੈ ਜੀ, ਸੁੰਘ। ਅਗਲਾ ਪ੍ਰਸ਼ਨ ਹੈ, ਵਿਦਿਆਰਥੀ ਕਮਰੇ ਦੇ ਅੰਦਰ ਬੈਠੇ ਹਨ, ਅਧਿਕਰਨ ਕਾਰਕ ਦੱਸੋ। ਇਹਨਾਂ ਵਿੱਚੋਂ ਦੱਸਣਾ ਅਧਿਕਰਨ ਕਾਰਕ ਕਿਹੜਾ ਹੈ। ਅਧਿਕਰਨ ਕਾਰਕ ਕੀ ਹੁੰਦਾ ਹੈ? ਜਿਹੜਾ ਕਿਰਿਆ ਦੇ ਹੋਣ ਦੀ ਜਗ੍ਹਾ ਦੱਸਦਾ ਆ ਵੀ ਕਿੱਥੇ ਹੋ ਰਹੀ ਆ ਕਿਰਿਆ। ਹੁਣ ਵਿਦਿਆਰਥੀ ਇਹਦਾ ਹੋ ਗਿਆ ਕਰਤਾ, ਬੈਠੇ ਹਨ ਹੋ ਗਿਆ ਕਿਰਿਆ, ਕਿੱਥੇ ਬੈਠੇ ਆ? ਅੰਦਰ ਬੈਠੇ ਹੋ ਗਿਆ ਕਿਰਿਆ, ਕਿੱਥੇ ਬੈਠੇ ਆ? ਕਮਰੇ ਵਿੱਚ। ਜਗ੍ਹਾ ਕਿਹੜੀ ਆ? ਆਧਾਰ ਕੀ ਆ ਸਾਡਾ? ਵੀ ਕਮਰਾ। ਠੀਕ ਹੈ ਜੀ, ਕਮਰਾ ਕੀ ਹੈਗਾ ਸਾਡਾ? ਅਧਿਕਰਨ ਕਾਰਕ ਆ ਜੀ। ਮੈਂ ਉਸ ਨਾਲੋਂ ਪਤਲਾ ਹਾਂ, ਨਾ ਵਾਚਕ ਵਾਕ ਬਣਾਓ। ਬਹੁਤ ਹੀ ਆਸਾਨ, ਪਰ ਤੁਸੀਂ ਫਿਰ ਵੀ ਇਹਦੇ ਵਿੱਚ ਗਲਤੀ ਖਾ ਜਾਂਦੇ ਆ, ਸਿੱਧਾ ਹੀ ਲਿਖ ਦਿੰਦੇ ਮੈਂ ਉਸ ਨਾਲੋਂ ਪਤਲਾ ਨਹੀਂ ਹਾਂ। ਅਸੀਂ ਉਹਦਾ ਨਾ ਵਾਚਕ ਵਾਕ ਜ਼ਰੂਰ ਬਣਾਉਣਾ ਹੈ, ਪਰ ਉਹਦਾ ਅਰਥ ਉਹੀ ਰਹਿਣਾ ਚਾਹੀਦਾ ਹੈ। ਮੈਂ ਉਸ ਨਾਲੋਂ ਪਤਲਾ ਹਾਂ, ਮੈਂ ਉਸ ਨਾਲੋਂ ਮੋਟਾ ਨਹੀਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।